ਹਰ ਹਰ ਮਹਾਦੇਵ। ਜੈਕਾਰਾ ਪਾਰਵਤੀ ਪਤੇ।
ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗ ਬਲੀ ਕਾ। ਹਰ ਹਰ ਮਹਾਦੇਵ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵਰਾਤਰੀ ਬੜੀ ਧੂਮਧਾਮ ਦੇ ਨਾਲ ਮੋਨੀ ਮੰਦਰ ਸ਼ਹਿਰ ਧਾਰੀਵਾਲ ਵਿੱਚ ਮਨਾਈ ਜਾਵੇਗੀ। ਸਮਾਜ ਸੇਵੀ ਮਿੱਠੂ ਮਹਾਜਨ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਧਾਰੀਵਾਲ ਮੋਨੀ ਮੰਦਰ ਵਿੱਚ ਭਗਵਾਨ ਸ਼ਿਵ ਦਾ ਸ਼ਗਨ ਲੈ ਕੇ ਪਹੁੰਚੇ ਪਿੰਡ ਫੱਜੂਪੁਰ ਤੋਂ ਸ਼ਿਵ ਭਗਤ। ਤਕਰੀਬਨ ਪਿਛਲੇ 10 ਸਾਲਾਂ ਤੋਂ ਹਰ ਸਾਲ ਸ਼ਿਵਰਾਤਰੀ ਦੇ ਸ਼ੁਭ ਤਿਉਹਾਰ ਤੇ ਭਗਵਾਨ ਸ਼ਿਵ ਦਾ ਸ਼ਗਨ ਲੈ ਕੇ ਪਹੁੰਚਦੇ ਹਨ ਅਤੇ ਮੋਨੀ ਮੰਦਰ ਵਿੱਚ ਸ਼ਿਵ ਭਗਵਾਨ ਤੇ ਮਾਤਾ ਪਾਰਵਤੀ ਦਾ ਵਿਆਹ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਵਿਆਹ ਵਿੱਚ ਘਰਾਂ ਵਿੱਚ ਲੇਡੀ ਸੰਗੀਤ ਹੁੰਦਾ ਹੈ, ਉਸੇ ਤਰ੍ਹਾਂ ਮੰਦਰ ਵਿੱਚ ਮਹਿਲਾਵਾਂ ਵੱਲੋਂ ਪਹਿਲਾਂ ਲੇਡੀ ਸੰਗੀਤ ਕੀਤਾ ਜਾਂਦਾ ਹੈ ਅਤੇ ਸ਼ਿਵ ਭਗਵਾਨ ਨੂੰ ਪਿੰਡ ਫੱਜੂਪੁਰ ਤੋਂ ਆਏ ਹੋਏ ਸ਼ਿਵ ਭਗਤਾਂ ਵੱਲੋਂ ਸ਼ਗਨ ਲਗਾਇਆ ਜਾਂਦਾ ਹੈ ਅਤੇ ਅਗਲੇ ਦਿਨ ਜਾਗੋ ਕੱਢੀ ਜਾਂਦੀ ਹੈ। ਫਿਰ ਸ਼ਿਵ ਵਿਆਹ ਜੰਗਮ ਦੀ ਤਰਫੋਂ ਕੀਤਾ ਜਾਂਦਾ ਹੈ ਅਤੇ 7 ਤਰੀਕ ਨੂੰ ਮੋਨੀ ਮੰਦਰ ਤੋਂ ਸ਼ੋਭਾ ਯਾਤਰਾ ਕੱਢੀ ਜਾਵੇਗੀ। ਸਮਾਜ ਸੇਵੀ ਮਿੱਠੂ ਮਹਾਜਨ ਨੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ 7 ਤਰੀਕ ਨੂੰ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋ ਕੇ ਸ਼ਿਵ ਭਗਵਾਨ ਦਾ ਆਸ਼ੀਰਵਾਦ ਲੈਣ।
ਮੈਂ ਸਭ ਤੋਂ ਪਹਿਲਾਂ ਪੂਰੇ ਸ਼ਹਿਰ ਨਿਵਾਸੀਆਂ ਨੂੰ, ਸਾਡੇ ਆਏ ਹੋਏ ਮਹਿਮਾਨ ਫੱਜੂਪੁਰ ਤੋਂ, ਜਿਹੜੇ ਕਿ ਅੱਜ ਮੋਨੀ ਮੰਦਿਰ 'ਚ ਸ਼ਗਨ ਲੈ ਕੇ ਆਏ ਆ। ਪਿਛਲੇ 10 ਸਾਲਾਂ ਤੋਂ ਇਹ ਮੋਨੀ ਮੰਦਿਰ 'ਚ ਬਹੁਤ ਹੀ ਇਕੱਤਰ ਇਕੱਠ ਲੈ ਕੇ ਅੱਜ ਦਾ ਸ਼ਗਨ ਦਾ ਭੋਲੇਨਾਥ ਜੀ ਨੂੰ ਸ਼ਗਨ ਲਗਾਉਂਦੇ ਨੇ। ਮੈਂ ਬਲਵਿੰਦਰ ਟਾਕ ਜੀ ਸਰਪੰਚ, ਆਏ ਹੋਏ ਇਹਨਾਂ ਦੇ ਸਾਥੀ, ਇਹਨਾਂ ਦਾ ਇੱਥੇ ਪਹੁੰਚਣ ਤੇ ਆਪਣਾ ਮੋਨੀ ਮੰਦਿਰ ਸਭਾ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇੱਕ ਅੱਜ ਵਿਸ਼ਾਲ ਇਕੱਠ ਅੱਜ ਮੋਨੀ ਮੰਦਿਰ 'ਚ ਦੇਖਣ ਨੂੰ ਮਿਲਿਆ। ਮੈਂ ਸਾਰੇ ਸ਼ਹਿਰ ਨਿਵਾਸੀਆਂ ਅੱਗੇ ਅੱਗੇ ਵੀ ਬੇਨਤੀ ਕਰਾਂਗਾ, ਜਿਹੜੇ ਕੱਲ੍ਹ ਸ਼ਾਮ ਫੇਰੀ ਆ, ਸ਼ਿਵ ਵਿਆਹ ਵਾ, ਸ਼ੋਭਾ ਯਾਤਰਾ, ਬਹੁਤ ਹੀ ਵਿਸ਼ਾਲ ਇੱਕ ਪ੍ਰੋਗਰਾਮ ਹੋਵੇ, ਧਾਰੀਵਾਲ 'ਚ ਹੋਏ, ਇੱਕ ਸੰਦੇਸ਼ ਜਾਏ। ਮੈਂ ਆਪਣੇ ਸ਼ਹਿਰ ਨਿਵਾਸੀਆਂ ਅੱਗੇ ਬੇਨਤੀ ਕਰਦਾ ਕਿ ਕੱਲ੍ਹ ਇਸ ਤੋਂ ਵੀ ਵੱਧ ਇਕੱਠ, ਅੱਜ 1000 1500 ਦਾ ਇਕੱਠ ਦੇਖਣ ਨੂੰ ਮਿਲਿਆ, ਇਸ ਤੋਂ ਵੀ ਵੱਧ ਇਕੱਠ ਹੋਏ। ਜੈ ਸ਼੍ਰੀ ਰਾਮ, ਜੈ ਸ਼ੰਕਰ ਕੀ।
ਦੇਖੋ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼ਿਵ ਸ਼ੰਕਰ ਜੀ। ਦ੍ਰਿਸ਼ਟੀਕੋਣ ਦੇ ਵਿੱਚ ਜੇ ਅਸੀਂ ਜਾਈਏ ਤੇ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਇਹ ਤੇ ਬੜਾ ਪਾਵਨ ਤਿਉਹਾਰ ਹੈ। ਮਾਨਯਤਾ ਦੇ ਅਨੁਸਾਰ ਜੇ ਮੰਨਿਆ ਜਾਵੇ ਤੇ ਕਹਿੰਦੇ ਆ ਕਿ ਜਦੋਂ ਸਰਦੀਆਂ ਖਤਮ ਹੁੰਦੀਆਂ, ਗਰਮੀਆਂ ਆਉਂਦੀਆਂ, ਤੇ ਕਹਿੰਦੇ ਕਿ ਭਗਵਾਨ ਸ਼ੰਕਰ ਜੀ ਆਪਣੀ ਝੋਲੀ ਦੇ ਵਿੱਚੋਂ ਸਾਰੇ ਹੀ ਜੀਵ ਜੰਤੂਆਂ ਨੂੰ ਛੱਡ ਦਿੰਦੇ ਆ ਕਿ ਹੁਣ ਆਪਣੇ ਜੀਵਨ ਇਸ ਸੰਸਾਰ ਦੇ ਵਿੱਚ ਘੁੰਮ ਫਿਰ ਸਕਣ, ਹਨਾ। ਗਰਮੀ ਦੀ ਰਿਤੂ ਸ਼ੁਰੂ ਹੁੰਦੀ ਹੈ, ਬਸੰਤ ਦੀ ਰਿਤੂ ਚੱਲਦੀ ਪਈ ਹੈ। ਇਸ ਬਸੰਤ ਦੀ ਰਿਤੂ ਦੇ ਵਿੱਚ ਮਾਨਯਤਾ ਦੇ ਅਨੁਸਾਰ ਮੰਨਿਆ ਜਾਂਦਾ ਹੈ ਕਿ ਭਗਵਾਨ ਸ਼ਿਵ ਸ਼ੰਕਰ ਦਾ ਵਿਵਾਹ ਇਹਨਾਂ ਦਿਨਾਂ ਦੇ ਵਿੱਚ ਹੋਇਆ ਸੀ। ਔਰ ਅਸੀਂ ਆਪਣੀ ਸਾਰੀ ਸੰਗਤ ਤੋਂ, ਜਿਹੜੇ ਵੀ ਜਿਸ ਤਰ੍ਹਾਂ ਕਿ ਸਾਡੀ ਸੰਗਤ ਜਿਹੜੀ ਕੱਲ੍ਹ ਤੇ ਰਸਮ ਹੋਈ, ਉਹ ਆਏ ਸੀ ਇੱਥੋਂ ਰਣੀਏ ਤੋਂ, ਔਰ ਅੱਜ ਜਿਹੜਾ ਸ਼ਗਨ ਹੋਇਆ, ਸਾਡੇ ਪ੍ਰਭੂ ਜੀ ਦੇਵਾ ਜੀ ਦੇ ਨਾਲ ਆਏ ਨੇ ਉੱਥੋਂ ਫੱਜੂਪੁਰ ਤੋਂ। ਔਰ ਕੱਲ੍ਹ ਜਿਹੜੀ ਆ ਸ਼ਾਮ ਫੇਰੀ ਹੋਏਗੀ, ਜਿਹਨੂੰ ਅਸੀਂ ਜਾਗੋ ਦਾ ਰੂਪ ਵੀ ਕਹਿੰਦੇ ਹੈਗੇ ਆ। ਉਹ ਬੜੇ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਹੈ ਔਰ ਸ਼ੋਭਾ ਯਾਤਰਾ ਤੇ ਬੜੀ ਵਿਸ਼ਾਲ ਹੁੰਦੀ ਹੈ, ਹਰ ਸਾਲ ਹੀ ਹੁੰਦੀ ਹੈ, ਦੂਰੋਂ ਦੂਰੋਂ ਲੋਕ ਆਉਂਦੇ ਨੇ ਔਰ ਪੂਰੇ ਭਾਰਤ ਵਰਸ਼ ਦੇ ਵਿੱਚ ਹੀ ਇਹ ਸ਼ਿਵਰਾਤਰੀ ਦਾ ਜਿਹੜਾ ਮਾਹੌਲ ਹੈ, ਬਹੁਤ ਹੀ ਉਤਸ਼ਾਹ ਦੇ ਨਾਲ ਭਰਿਆ ਜਾਂਦਾ ਹੈ। ਭਗਵਾਨ ਸ਼ਿਵ ਸ਼ੰਕਰ ਜੀ ਦੀ ਜਿਹੜੀ ਝਾਕੀ ਹੈ, ਬਹੁਤ ਹੀ ਮਨਮੋਹਕ ਹੈ ਔਰ ਇਹ ਦਿਨਾਂ ਦੇ ਵਿੱਚ ਜਗ੍ਹਾ ਜਗ੍ਹਾ ਲੰਗਰ ਵੀ ਲੱਗਦੇ ਨੇ ਔਰ ਜਿੱਥੇ ਸਵੈੰਭੂ ਭਗਵਾਨ ਸ਼ਿਵ ਪ੍ਰਗਟ ਹੈ, ਜਿਸ ਤਰ੍ਹਾਂ ਕਲਾਨੌਰ ਹੈ, ਕਾਠਗੜ੍ਹ ਜੀ ਹੈ ਔਰ ਦਵਾਦਸ਼ ਜੋਤਿਰਲਿੰਗ ਹੈ, ਹੋਰ ਕਈ ਜਗ੍ਹਾ ਤੇ ਭਗਵਾਨ ਸ਼ਿਵ ਸ਼ੰਕਰ ਜੀ ਦੀ ਆਰਾਧਨਾ ਚੱਲਦੀ ਹੈ ਔਰ ਉਹਨਾਂ ਦੇ ਉਤਸਵ ਚੱਲਦੇ ਹੈ। ਇਸ ਕਰਕੇ ਇਹ ਜਿਹੜਾ ਸਮਾਜ ਹੈਗਾ ਆ, ਭਗਵਾਨ ਸ਼ੰਕਰ ਜੀ ਦੇ ਇਸ ਦਿਨ ਤਿਉਹਾਰ ਤੇ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਉਂਦੇ ਨੇ। ਜੈ ਸ਼ਿਵ ਸ਼ੰਕਰ।
ਸਭ ਤੋਂ ਪਹਿਲਾਂ ਅਸੀਂ ਤਾਂ ਸ਼ੰਕਰ ਭਗਵਾਨ ਜੀ ਦਾ ਇਹਦੀ ਸਤੁਤੀ ਕਰਨੇ ਆ। ਬੋਲੋ ਸ਼ੰਕਰ ਭਗਵਾਨ ਕੀ ਜੈ।
ਇਹ ਵੀ ਸਭ ਤੋਂ ਪਹਿਲਾਂ ਇਸ ਮੋਨੀ ਮੰਦਿਰ ਦੇ ਵਿੱਚ, ਇਸ ਦਰਬਾਰ 'ਚ ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਬੜੇ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਸੀ। ਬਲਕਿ ਅਸੀਂ ਸ਼ੋਭਾ ਯਾਤਰਾ ਤੇ ਆਉਣਾ, ਸ਼ਿਵਰਾਤਰੀ ਦਾ ਦਿਨ ਆਉਣਾ ਇੱਥੇ। ਇੱਕ ਦਿਨ ਪੰਡਿਤ ਜੀ ਸਾਰੇ ਸਭਾ ਵਾਲੇ ਕਹਿਣ ਲੱਗੇ ਵੀ ਕਿਉਂ ਨਾ ਇਹ ਵੀ ਹੋਰ ਜਿਹੜਾ ਇਹਨਾਂ ਦਾ ਪ੍ਰੋਗਰਾਮ ਜਿਹੜਾ ਵਧਾਇਆ ਜਾਵੇ, ਅਸੀਂ ਤੇਲ ਦੀ ਰਸਮ ਤੋਂ ਸ਼ੁਰੂ ਕੀਤਾ ਜਾਵੇ ਕੰਮ। ਅਸੀਂ ਆਖਿਆ ਵੀ ਬਿਲਕੁਲ ਠੀਕ ਹੈ। ਫਿਰ ਕਹਿਣ ਲੱਗੇ ਵੀ ਜਿਹੜਾ ਸ਼ਗਨ ਦਾ ਪ੍ਰੋਗਰਾਮ ਹੈ, ਇਹ ਮਤਲਬ ਕਿ ਇਹ ਵੀ ਰਮਤਾ ਹੋਣੀ ਚਾਹੀਦੀ ਹੈ, ਕਿੱਦਾਂ ਹੋਣੀ ਚਾਹੀਦੀ ਆ। ਫਿਰ ਕਹਿਣ ਲੱਗੇ ਵੀ ਜੇ ਤੁਹਾਡੀ ਇਹ ਡਿਊਟੀ ਲਾਈ ਜਾਵੇ ਤੇ ਫੱਜੂਪੁਰ ਮੰਦਿਰ ਤੋਂ ਤੁਸੀਂ ਦੇਵਾ ਜੀ ਮੰਦਿਰ ਤੋਂ ਜੇ ਇਹ ਸ਼ੰਕਰ ਭਗਵਾਨ ਜੀ ਦਾ ਸ਼ਗਨ ਜਿਹੜਾ ਲੈ ਕੇ ਆਓ, ਤੇ ਅਸੀਂ ਆਖਿਆ ਵੀ ਮਤਲਬ ਵੇਖੋ ਜੀ, ਉਹਨਾਂ ਦੀ ਇਹ ਰਹਿਨੁਮਾਈ ਹੇਠ ਜਿਹੜਾ ਕੰਮ ਚੱਲਣਾ ਬਹੁਤ ਵਧੀਆ ਹੈ ਤੇ ਅਸੀਂ ਉਹਨਾਂ ਦੇ ਸਾਹਮਣੇ ਆਸ਼ੀਰਵਾਦ ਹੀ ਆ, ਅਸੀਂ ਇਹ ਕੰਮ ਜਿਹੜਾ ਜ਼ਰੂਰ ਆਰੰਭਾਂਗੇ, ਕਰਾਂਗੇ। ਇਹ ਅਸੀਂ ਉਹਨਾਂ ਦੇ ਇਹ ਆਸ਼ੀਰਵਾਦ ਦੇ ਮੁਤਾਬਕ ਇਹ ਫੱਜੂਪੁਰ ਤੋਂ ਸ਼ਗਨ ਜਿਹੜਾ ਦੇਵਾ ਜੀ ਮੰਦਿਰ ਤੋਂ ਚੱਲਦਾ ਹੈ ਤੇ ਮੋਨੀ ਮੰਦਿਰ ਵਿੱਚ ਆਣ ਕੇ ਜਿਹੜੀ ਹੈ ਇੱਥੇ ਇਹਦੀ ਰਸਮ ਜਿਹੜੀ ਆ ਨਿਭਾਈ ਜਾਂਦੀ ਹੈ।
ਭਾਈ, ਲਗਭਗ ਕਿੰਨੇ ਸਾਲਾਂ ਤੋਂ ਤੁਸੀਂ ਆ ਰਹੇ?
ਇਹ ਘੱਟੋ ਘੱਟ ਵੀ ਕੋਈ 8-10 ਸਾਲ ਹੋ ਚੱਲੇ, 8 ਸਾਲ।
ਕੀ ਕਹਿਣਾ ਚਾਹੋਗੇ ਸ਼ਿਵਰਾਤਰੀ ਦੇ ਤਿਉਹਾਰ ਮੌਕੇ ਆਮ ਸ਼ਿਵ ਭਗਤਾਂ ਨੂੰ?
ਵੇਖੋ ਜੀ, ਇਹ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਹੀ, ਪੂਰੇ ਵਰਲਡ 'ਚ ਹੀ ਇਹ ਮਨਾਇਆ ਜਾਂਦਾ ਹੈ, ਕਿਉਂਕਿ ਸ਼ੰਕਰ ਭਗਵਾਨ ਜੀ ਜਿਹੜੇ ਤ੍ਰੈਲੋਕੀ ਦੇ ਨਾਥ ਨੇ, ਉਹਨਾਂ ਦੀ ਰਚੀ ਹੋਈ ਸ੍ਰਿਸ਼ਟੀ ਹੈ। ਇਹ ਸਾਰੇ ਕਰਮ ਉਹਨਾਂ ਦੇ ਆ, ਉਹਨਾਂ ਦੇ ਚਰਨਾਂ ਦੇ ਵਿੱਚ ਰਹਿ ਕੇ ਹੀ ਇਹ ਜਿਹੜੇ ਕੰਮ ਅਸੀਂ ਕਰਨਾ ਚਾਹੁੰਦੇ ਹਾਂ ਤੇ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ।